ਤੋਂ ਪਹਿਲਾਂ ਸਾਡੇ ਬਹੁਤ ਹੀ ਪਰਮ ਪਿਆਰੇ ਵੀਰ, ਬੜਾ ਹਰਮਨ ਪਿਆਰਾ ਵੀਰ ਹੈ ਕਰਮਜੀਤ ਨੀਨਾ, ਇਸ ਦੀ ਕੈਸੇਟ ਅੱਜ ਜਿਹੜੀ ਰਿਲੀਜ਼ ਹੋ ਰਹੀ ਹੈ ਨੱਚ ਕੁੜੀਏ, ਉਹਦੇ ਸਾਡੇ ਵੱਲੋਂ, ਤੁਹਾਡੇ ਵੱਲੋਂ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੀਨਾ ਜੀ ਨੂੰ। ਸੋ ਬੜਾ ਨਾਈਸ ਪਰਸਨ ਹੈ ਮੁੰਡਾ ਇਹ, ਬੜਾ ਪੁਰਾਣਾ ਮਿੱਤਰ ਹੈ, ਬੜੇ ਟਾਈਮ ਬਾਅਦ ਇਹਨੂੰ ਮੌਕਾ ਮਿਲਿਆ। ਅਸੀਂ ਇਹਦੀ ਜਿਹੜੀ ਰੱਜ ਕੇ ਸਪੋਰਟ ਕਰਨੀ ਹੈ। ਪ੍ਰੈਸ ਦੇ ਬਿਨਾਂ ਮੈਨੂੰ ਲੱਗਦਾ ਵੀ ਵੱਡੀ ਸਪੋਰਟ ਕੋਈ ਹੋ ਨਹੀਂ ਸਕਦੀ, ਕਿਉਂਕਿ ਅਸੀਂ ਤਾਂ ਜਿੰਨੇ ਕੁ ਜੋਗੇ ਹੈਗੇ ਅਸੀਂ ਤਾਂ ਕਰਨਾ, ਲੇਕਿਨ ਤੁਹਾਡਾ ਲਿਖਿਆ ਹੋਇਆ, ਤੁਹਾਡਾ ਫਿਲਮਾਇਆ ਹੋਇਆ ਇਹ ਘਰ ਘਰ ਤੱਕ, ਬੱਚੇ ਬੱਚੇ ਤੱਕ, ਹਰ ਬਜ਼ੁਰਗ ਤੱਕ ਪਹੁੰਚਣਾ ਹੈ। ਸੋ ਮੈਂ ਚਾਹੁੰਦਾ ਕਿ ਜਿਹੜੀ ਅੱਜ ਕੈਸੇਟ ਰਿਲੀਜ਼ ਕਰ ਰਹੇ ਹਾਂ ਨੱਚ ਕੁੜੀਏ, ਸੋ ਇਹ ਕੈਸੇਟ ਬਹੁਤ ਸੁਪਰ ਡੂਪਰ ਹਿੱਟ ਹੋਵੇ, ਆਪ ਜੀ ਦੀ ਬਦੌਲਤ ਹੋਵੇ ਤੇ ਸਾਰੀ ਪ੍ਰੈਸ ਦਾ ਸਹਿਯੋਗ ਹੋਵੇ। ਤੇ ਨੀਨਾ ਜੀ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਮੁਬਾਰਕਾਂ। ਸੋ ਮੇਰੇ ਖਿਆਲ ਚੰਨ ਮਿਊਜ਼ਿਕ ਨੇ ਇਹ ਕੈਸੇਟ ਰਿਲੀਜ਼ ਕੀਤੀ ਹੈ ਜੀ। ਸੋ ਉਹਨਾਂ ਦੇ ਪ੍ਰੋਡਿਊਸਰ ਸਾਹਿਬ ਸਾਡੇ ਵਿੱਚ ਹੀ ਬੈਠੇ ਨੇ, ਹੈਰੀ ਕੋਹਲੀ ਜੀ। ਤੇ ਮਿਊਜ਼ਿਕ ਕੈਸੇਟ ਦਾ ਮੈਨੂੰ ਜਦੋਂ ਮੈਂ ਗਾਣਾ ਸੁਣਿਆ ਨੱਚ ਕੁੜੀਏ, ਤਾਂ ਮੈਨੂੰ 25 ਸਾਲ ਪੁਰਾਣਾ ਮਿਊਜ਼ਿਕ ਯਾਦ ਆ ਗਿਆ ਕਿ ਮੈਂ ਦੇਖਿਆ ਕਿ ਉਹਨਾਂ ਦਿਨਾਂ ਦੇ ਵਿੱਚ ਜਿੱਦਾਂ ਇੱਕ ਦਿੱਲੀ ਦੀ ਕੰਪਨੀ ਰਿਲੀਜ਼ ਕਰਦੀ ਹੁੰਦੀ ਸੀ, ਐਦਾਂ ਦਾ ਮਿਊਜ਼ਿਕ ਇਹਨਾਂ ਨੇ ਕੀਤਾ। ਬੜਾ ਮਤਲਬ ਮਾਹੌਲ ਜਿਹੜਾ ਸਾਨੂੰ ਪੁਰਾਣਾ ਮਾਹੌਲ ਸੁਣਨ ਨੂੰ ਮਿਲਿਆ ਤੇ ਨਵਾਂ ਜਿਹੜੇ ਬੋਲ ਹੈਗੇ ਉਹ ਵੀ ਬੜੇ ਅੱਛੇ ਤਰੀਕੇ ਦੇ ਲਿਖੇ ਹੋਏ ਆ ਰਾਈਟਰ ਨੇ। ਰਾਈਟਰ ਵੀ ਖੁਦ ਆਪੇ ਹੀ ਹੈ, ਨੀਨਾ ਜੀ ਨੇ ਖੁਦ ਹੀ ਲਿਖਿਆ ਹੋਇਆ, ਕਿਉਂ ਜੀ?
ਹਾਂਜੀ।
ਸੋ ਸਾਡਾ ਜਿਹੜਾ ਪਰਪਸ ਆ, ਮੈਂ ਆਇਆ ਬਿਹਾਫ ਆਫ ਦਰਸ਼ਨ ਔਲਖ ਸਾਹਿਬ ਦੇ ਬਿਹਾਫ ਤੇ ਆਇਆ। ਔਲਖ ਸਾਹਿਬ ਨੇ ਆਉਣਾ ਸੀਗਾ, ਉਹਨਾਂ ਦੀ ਕੋਈ ਪ੍ਰੋਬਲਮ ਹੋ ਗਈ ਹੈ, ਇਸ ਕਰਕੇ ਮੈਨੂੰ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਕਿ ਮੈਂ ਨੀਨੇ ਵੀਰ ਦੀ ਸਪੋਰਟ ਵਾਸਤੇ ਮੈਂ ਉੱਥੇ ਜਾਵਾਂ, ਤੁਹਾਡੇ ਰੂਬਰੂ ਹੋਵਾਂ ਔਰ ਤੁਹਾਡੇ ਦਰਸ਼ਨ ਕਰਾਂ ਔਰ ਤੁਹਾਨੂੰ ਅਰਜ਼ੋਈਆਂ ਬੇਨਤੀਆਂ ਨੀਨਾ ਜੀ ਬਾਰੇ ਚ ਮੈਂ ਕਰਾਂ। ਸੋ ਮੇਰਾ ਖਿਆਲ ਹੈ ਵੀ ਇੰਨੀ ਕੁ ਗੱਲਾਂ ਤੋਂ ਤੁਸੀਂ ਸਮਝ ਗਏ ਹੋਣੇ ਕਿ ਕੈਸੇਟ ਨੱਚ ਕੁੜੀਏ, ਸਿੰਗਰ ਤੇ ਰਾਈਟਰ ਕਰਮਜੀਤ ਨੀਨਾ ਹੀ ਹੈ। ਸੋ ਕੋਹਲੀ ਸਾਹਿਬ ਨੇ ਰਿਲੀਜ਼ ਕੀਤੀ ਹੈ। ਸੋ ਮੇਰੇ ਵੱਲੋਂ ਨੀਨਾ ਜੀ ਨੂੰ ਫਿਰ ਬਹੁਤ ਬਹੁਤ ਮੁਬਾਰਕਾਂ ਔਰ ਤੁਹਾਡਾ ਸਾਰਿਆਂ ਦਾ ਬੜਾ ਸਹਿਯੋਗ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਵਾਹਿਗੁਰੂ।
ਧੰਨਵਾਦੀ ਹਾਂ ਪ੍ਰੈਸ ਸਾਹਿਬਾਨ ਹੋਰਾਂ ਦਾ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਮੇਰੀ ਹੌਸਲਾ ਵਧਾਈ ਕਰਨ ਲਈ ਪਹੁੰਚੇ। ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਜੀ।
ਮੇਰੀ ਪਹਿਲਾ ਗੀਤ ਮੇਰਾ ਇਹ ਰਿਲੀਜ਼ ਹੋਇਆ ਨੱਚ ਕੁੜੀਏ, ਤੇ ਮੈਂ ਇਹੀ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਮੇਰੇ ਇਸ ਗੀਤ ਨੂੰ ਜ਼ਿਆਦਾ ਤੋਂ ਜ਼ਿਆਦਾ, ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ, ਮੈਨੂੰ ਸਪੋਰਟ ਕਰੋ ਤੇ ਮੈਂ ਧੰਨਵਾਦੀ ਹਾਂ ਜੀ।
ਸੁਣਾ ਬਈ।
ਨੱਚ ਨੀ ਨੱਚ ਨੀ ਨੱਚ ਨੱਚ ਕੁੜੀਏ, ਨੱਚ ਨੀ ਨੱਚ ਨੀ ਨੱਚ ਨੱਚ ਕੁੜੀਏ, ਪਿੰਡ ਮਿੱਤਰਾਂ ਦੇ ਆਈ, ਪਾ ਦੇ ਗਿੱਧੇ ਚ ਦਹਾਈ।
ਓਹੋ! ਓਹੋ!
ਪਿੰਡ ਮਿੱਤਰਾਂ ਦੇ ਆਈ, ਨੱਚ ਕੁੜੀਏ, ਪਾ ਦੇ ਗਿੱਧੇ ਚ ਦਹਾਈ, ਨੱਚ ਕੁੜੀਏ।
ਵਾਹ ਜੀ ਵਾਹ, ਕਿਆ ਬਾਤ।
ਨੱਚ ਗਿੱਧੇ ਵਿੱਚ ਜਦੋਂ ਇੱਕ ਤਣ ਕੇ, ਨੱਚੇ ਇੱਕ ਉੱਤੇ ਗਾਨੀ ਦੇ ਸੀ ਮਣ ਕੇ।
ਆਹਾ।
ਨੱਚ ਗਿੱਧੇ ਵਿੱਚ ਜਦੋਂ ਇੱਕ ਤਣ ਕੇ, ਨੱਚੇ ਇੱਕ ਉੱਤੇ ਗਾਨੀ ਦੇ ਸੀ ਮਣ ਕੇ। ਮਾਰ ਲਲਕਾਰਾ ਜਦੋਂ ਬੋਲੀ ਸੀ ਤੂੰ ਪਾਈ, ਮਾਰ ਲਲਕਾਰਾ ਜਦੋਂ ਬੋਲੀ ਸੀ ਤੂੰ ਪਾਈ, ਵੱਜੀ ਮਿੱਤਰਾਂ ਦੇ ਸੀਨੇ ਉੱਤੇ ਸੱਟ ਕੁੜੀਏ। ਨੱਚ ਨੀ ਨੱਚ ਨੀ ਨੱਚ ਨੱਚ ਕੁੜੀਏ, ਨੀ ਪਿੰਡ ਮਿੱਤਰਾਂ ਦੇ ਆਈ।
ਬੱਲੇ।
ਪਾ ਦੇ ਗਿੱਧੇ ਚ ਦਹਾਈ।
ਓਹੋ।
ਪਿੰਡ ਮਿੱਤਰਾਂ ਦੇ ਆਈ, ਨੱਚ ਕੁੜੀਏ। Thank you ਜੀ।
ਜੀ, ਵਾਹ ਜੀ ਵਾਹ, ਬਹੁਤ ਅੱਛਾ ਜੀ, ਕਿਆ ਬਾਤ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਗਾਂ ਨਾਲ ਹੀ ਖੁਸ਼ੀਆਂ ਮਿਲਦੀਆਂ ਨੇ, ਭਾਗਾਂ ਨਾਲ ਹੀ ਸ਼ਗਨ ਮਨਾਏ ਜਾਂਦੇ।
ਜੀ।
ਅੱਜ ਬੜੇ ਭਾਗਾਂ ਵਾਲਾ ਦਿਨ ਹੈ। ਸਾਡਾ ਅਜ਼ੀਜ਼, ਮੇਰਾ ਤਾਂ ਅਜ਼ੀਜ਼ ਹੀ ਲੱਗਦਾ ਹੈ।
ਜੀ।
25-30 ਸਾਲਾਂ ਤੋਂ ਗਾਇਕੀ ਦੇ ਪਿੜ 'ਚ ਵੱਖ-ਵੱਖ ਮੇਲਿਆਂ 'ਚ ਆਪਣਾ ਰੰਗ ਬਖੇਰਦਾ ਹੋਇਆ, ਪਰ ਉਸ ਸਮੇਂ ਕੈਸਟ ਦਾ ਯੁੱਗ ਸੀ, ਅੱਠ ਗੀਤ, 10 ਗੀਤ ਬੰਦਾ ਇਕੱਠੇ ਰਿਕਾਰਡ ਕਰਾ ਕੇ ਮਾਰਕੀਟ ਦੇ ਵਿੱਚ ਲਿਆਉਂਦਾ ਸੀ। ਪਰ ਅੱਜ ਦਾ ਜ਼ਮਾਨਾ, ਮਹਿੰਗਾਈ ਦਾ ਜ਼ਮਾਨਾ, ਬਹੁਤ ਕੁਝ ਬਦਲ ਗਿਆ। ਸਿਰਫ ਇੱਕ ਜਾਂ ਦੋ ਗੀਤ ਹੀ ਗਾਇਕ ਆਪਣੀ ਮਰਜ਼ੀ ਨਾਲ, ਆਪਣੇ ਵਿੱਤ ਹਿਸਾਬ ਨਾਲ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਉਂਦਾ। ਸੋ ਅੱਜ ਦੇ ਦਿਨ ਇਹਨਾਂ ਦੇ ਮਿੱਤਰ ਗਿੰਦਾ ਔਜਲਾ, ਉਹਨਾਂ ਨਾਲ ਕਾਫੀ ਯਾਰੀ ਹੈ, ਉਹਨਾਂ ਦਾ ਰੰਗ ਇਹਦੇ ਚੜ੍ਹਿਆ ਹੋਇਆ। ਉਹਨਾਂ ਦੀ ਬਦੌਲਤ, ਉਹਨਾਂ ਦੀ ਹੌਸਲਾ ਅਫਜ਼ਾਈ ਨਾਲ ਇਹ ਇੱਕ ਗੀਤ ਨੱਚ ਕੁੜੀਏ ਕਰਮਜੀਤ ਨੀਨਾ ਸਾਡੇ ਸਾਹਮਣੇ ਲੈ ਕੇ ਆਏ ਨੇ। ਇਹਨੂੰ ਰਿਲੀਜ਼ ਕਰਨ ਦਾ ਸਬੱਬ ਦਰਸ਼ਨ ਔਲਖ ਜੀ ਨੇ ਆਉਣਾ ਸੀ, ਕਿਸੇ ਮਜਬੂਰੀ ਕਰਕੇ ਨਹੀਂ ਆਏ। ਉਹਨਾਂ ਦੀ ਥਾਂ ਬਿਲ ਸਿੰਘ, ਬਲਵਿੰਦਰ ਸਿੰਘ, ਜਿਹੜੇ ਕਿ ਬਹੁਤ ਹੰਢੇ ਹੋਏ ਗਾਇਕ ਨੇ। 85-86 ਤੋਂ ਮੈਂ ਇਹਨਾਂ ਨੂੰ ਜਾਣਦਾ, ਇਹਨਾਂ ਨੇ ਬਹੁਤ ਮਾਰਾਂ ਖਾਧੀਆਂ ਹੋਈਆਂ। ਇਹ ਚੰਗੀ ਤਰ੍ਹਾਂ ਦੱਸ ਸਕਦੇ ਆ ਵੀ ਗੀਤ ਨੇ ਕਿਸ ਤਰ੍ਹਾਂ ਚੱਲਣਾ ਹੈ, ਕਿਵੇਂ ਆਪਾਂ ਇਹਦੀ ਮਦਦ ਕਰਨੀ ਹੈ। ਤੇ ਬਹੁਤ ਇਸ ਮੌਕੇ ਤੇ ਉਹਨਾਂ ਨੇ ਹਾਜ਼ਰੀ ਭਰੀ ਹੈ, ਉਹਨਾਂ ਦੇ ਹੱਥੋਂ ਇਹ ਗੀਤ ਰਿਲੀਜ਼ ਹੋ ਰਿਹਾ। ਸੋ ਮੈਂ ਆਉਣ ਵਾਲੇ ਸਮੇਂ 'ਚ ਵੀ ਜਿੱਥੇ ਆਪਣੀ ਇਹ ਰੋਜੀ ਰੋਟੀ ਲਈ ਜਿਸ ਤਰ੍ਹਾਂ ਦਾ ਇਹ ਪਿਆਰਾ ਬੰਦਾ ਤੁਸੀਂ ਸਾਰੇ ਦੇਖਦੇ ਹੋਵੋਗੇ ਬਈ ਇਹਦਾ ਕੰਮ ਹੈ ਐਸਾ, ਜਿਹਨੇ ਹਾਕ ਮਾਰ ਲਈ ਉੱਥੇ ਚਲੇ ਜਾਣਾ। ਇਹਨੂੰ ਬਾਂਹ ਫੜ ਕੇ ਜਿੱਥੇ ਮਰਜ਼ੀ ਲੈ ਜਾ, ਦੂਜਾ ਚਾਹੇ ਜਿੱਦਾਂ। ਜਿੰਨਾ ਨੀਵਾਂ ਹੈ, ਜਿੰਨਾ ਸਬਰ ਹੈ, ਜਿੰਨਾ ਪਿਆਰ ਹੈ ਤੇ ਜਿੰਨੀ ਇਹ ਸ਼ੌਕ ਰੱਖਦਾ, ਜਿੰਨੀ ਮਿਹਨਤ ਕਰਦਾ, ਮੈਂ ਸਮਝਦਾ ਕਿ ਇਹ ਗੀਤ ਇਹਦਾ ਚੱਲੇ, ਮਾਰਕੀਟ 'ਚ ਆਵੇ। ਆਪਾਂ ਸਾਰਿਆਂ ਨੇ ਇਹਦੀ ਹੈਲਪ ਕਰਨੀ ਆ। ਸੋ ਆਉਣ ਵਾਲਾ ਨਵਾਂ ਗੀਤ ਵੀ ਇਸੇ ਤਰ੍ਹਾਂ ਮਾਰਕੀਟ ਵਿੱਚ ਆਵੇ। ਮੈਂ ਆਪਣੇ ਵੱਲੋਂ ਆਪ ਸਾਰਿਆਂ ਨੂੰ ਰਲ ਕੇ ਬਹੁਤ ਬਹੁਤ ਵਧਾਈ ਦਿੰਦਾ। ਤੇ ਇਸ ਕਾਰਜ ਨੂੰ ਇਹ ਨਹੀਂ ਸੋਚਣਾ ਕਿ ਵੀ ਚੱਲਦੀ ਨਹੀਂ, ਫਲਾਣਾ ਨਹੀਂ ਜੀ, ਇਹ ਚੱਲਦੀ ਹੁੰਦੀ ਹੈ, ਸਾਰਾ ਹਰੇਕ ਚੱਲਦੀ, ਜਿਹੜੀ ਮਾਰਕੀਟ 'ਚ ਚੀਜ਼ ਆ ਗਈ, ਚੱਲਦੀ ਉਹ ਚੱਲਦੀ ਹੈ। ਬੰਦੇ 'ਚ ਹੌਸਲਾ ਚਾਹੀਦਾ, ਸਬਰ ਚਾਹੀਦਾ, ਸਿਦਕ। ਸਿਦਕ ਵਾਲੇ, ਹਿੰਮਤ ਵਾਲੇ ਕਦੇ ਬਾਜ਼ੀ ਨਹੀਂ ਹਾਰਦੇ ਹੈ, ਉਹ ਅੱਗੇ ਹੀ ਅੱਗੇ ਜਾਂਦੇ ਆ। ਸੋ ਮੈਂ ਆਪਣੇ ਵੱਲੋਂ ਫੇਰ ਵੀ ਅਗਰ ਮੇਰੇ ਤੋਂ ਕੋਈ ਗੀਤ ਲੈਣਾ, ਮੈਂ ਵੀ ਦੇਣੇ ਵਾਸਤੇ ਤਿਆਰ ਹਾਂ, ਕਿਉਂ ਮੇਰੀ ਤਾਂ ਕੋਈ ਫੀਸ ਹੈ ਹੀ ਨਹੀਂ।
ਜੀ।
ਹੈ ਜੀ।
ਸਹੀ ਗੱਲ ਹੈ ਜੀ।
ਹਾਂ, ਜਦ ਮਰਜ਼ੀ ਆ ਕੇ ਮੇਰੇ ਤੋਂ ਗੀਤ ਲੈ ਲਓ, ਪੁਆਧੀ ਦਾ ਲੈਣਾ, ਪੁਆਧੀ ਦਾ ਲੈ ਲਓ। ਸੋ ਮੈਂ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਤੇ ਇਹ ਆ ਗੀਤ ਨੱਚ ਕੁੜੀਏ ਲੋਕਾਂ ਦੇ ਵਿੱਚ ਦੂਰ ਦੁਰਾਡੇ ਤੱਕ ਸਾਰੀ ਦੁਨੀਆ 'ਚ ਫੈਲੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤਾਂ ਕੁਛ ਤੁਸੀਂ ਲੋਕਾਂ ਨੇ ਕਰਨਾ। ਇਹ ਮੈਂ ਬਹੁਤ ਬਹੁਤ ਵਧਾਈ ਦਿੰਦਾ। ਹਾਂਜੀ।
ਮਿਹਰਬਾਨੀ।
ਤੇ ਵੱਡੇ ਵੀਰ ਕਰਮਜੀਤ ਨੀਨਾ ਭਾਜੀ ਦੇ ਪਹਿਲਾ ਗੀਤ ਜੋ ਉਹਨਾਂ ਨੇ ਅੱਜ ਲਾਂਚ ਕੀਤਾ ਹੈ, ਸਭ ਤੋਂ ਪਹਿਲਾਂ ਇਹਨਾਂ ਨੂੰ ਅਸੀਂ ਵਧਾਈ ਦਿੰਦੇ ਹਾਂ ਤੇ ਸ਼ੁਭ ਕਾਮਨਾਵਾਂ ਪੇਸ਼ ਕਰਦੇ ਵੀ ਇਹਨਾਂ ਜਿਹੜਾ ਗੀਤ ਆ ਬਹੁਤ ਸੁਪਰ ਡੁਪਰ ਹਿੱਟ ਹੋਵੇ ਤੇ ਜਨਤਾ ਦੀ ਕਚਹਿਰੀ 'ਚ ਸਫਲ ਹੋਵੇ।
ਜੀ। ਜੀ।
ਔਰ ਅਸੀਂ ਅੱਜ ਜਦੋਂ ਇਹ ਗੀਤ ਸੁਣਿਆ, ਬਹੁਤ ਹੀ ਵਧੀਆ ਗੀਤ, ਪੁਰਾਣੇ ਸਮੇਂ ਦੇ ਜਿਹੜੇ ਗੀਤ ਹੁੰਦੇ ਸੀ, ਉਹਨਾਂ ਦੀ ਜਿਹੜੀ ਝਲਕ ਇਸ ਗਾਣੇ 'ਚ ਪੇਸ਼ ਹੋ ਰਹੀ ਹੈ।
ਬਿਲਕੁਲ।
ਕਿਉਂਕਿ ਅੱਜ ਦਾ ਜਿਹੜਾ ਜ਼ਮਾਨਾ AI ਦਾ ਜ਼ਮਾਨਾ ਹੈ, ਲੋਕ ਬੇਸ ਵਾਲੇ ਗਾਣੇ ਆ, ਜਿੱਦਾਂ ਮਤਲਬ ਆਵਾਜ਼ ਜਿਹੋ ਜਿਹੀ ਮਰਜ਼ੀ ਆ, ਬਟ ਉਹ ਮਿਊਜ਼ਿਕ ਦੇ ਸਿਰ ਤੇ ਚੱਲਦੇ ਆ। ਬਟ ਜੋ ਇਹਨਾਂ ਨੇ ਗਾਇਆ, ਬਹੁਤ ਵਧੀਆ ਗਾਇਆ, ਅਸੀਂ ਸ਼ੁਭ ਕਾਮਨਾ ਪੇਸ਼ ਕਰਦੇ ਹਾਂ।
ਜੀ ਜੀ, ਬਹੁਤ ਅੱਛਾ, ਬਹੁਤ ਅੱਛਾ।
ਮੈਂ ਜਿੰਨੇ ਵੀ ਨੀਨੇ ਦੇ ਦੋਸਤ ਮਿੱਤਰ ਅੱਜ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਰਿਸ਼ਤੇ ਵਜੋਂ ਮੇਰਾ ਨੀਨਾ ਜਿਹੜਾ ਹੈ, ਮੈਂ ਪੰਜਾਬੀ 'ਚ ਨਹੀਂ ਕਹਿੰਦਾ, ਦੂਜਾ ਕਹਿੰਦਾ ਮੇਰੇ ਸਾਢੂ ਦਾ ਬੇਟਾ ਹੈ। ਮੈਂ ਸਾਲੀ ਦਾ ਬੇਟਾ ਨਹੀਂ ਕਹਿੰਦਾ, ਸਾਢੂ ਦਾ ਬੇਟਾ ਹੈ।
ਜੀ।
ਮੈਂ ਹੁਣੇ ਬਿੱਲਾ ਨੂੰ ਦੱਸ ਰਿਹਾ ਸੀ ਕਿ ਮੈਂ ਇਹਦੀ ਮਾਂ ਦਾ ਰਿਸ਼ਤਾ, ਮੇਰੇ ਫਾਦਰ ਨਾਲ ਹੀ ਡੈਥ ਹੋ ਗਈ ਸੀ, ਤੇ ਮੈਂ ਇਹਦੀ ਮਾਂ ਦਾ ਰਿਸ਼ਤਾ ਸ਼ਗਨ ਲੈ ਕੇ ਇਹਦੇ ਪਿਓ ਨੂੰ ਮੈਂ ਆਪ ਹੱਥੀਂ ਪਾ ਕੇ ਆਇਆ ਸੀ।
ਜੀ, ਜਦ
ਇਹਦੀ ਬੜੀ ਤਮੰਨਾ ਸੀ ਆਪਣੀ ਮਾਂ ਦੇ ਹੁੰਦਿਆਂ ਕਿ ਮੈਂ ਆਪਣਾ ਕੈਸੇਟ ਰਿਲੀਜ਼ ਕਰਾਂ, ਪਰ ਜਦੋਂ ਸਮਾਂ ਆਉਣਾ ਹੈ, ਮਾਲਕ ਦੀ ਮਿਹਰ ਹੋਣੀ ਹੈ, ਉਦੋਂ ਹੀ ਗੱਲ ਬਣਨੀ ਹੈ। ਸੋ ਅੱਜ ਜਿਹੜੀ ਇਹਦੀ ਤਮੰਨਾ ਪੂਰੀ ਹੋਈ ਹੈ, ਮੈਨੂੰ ਆਪਣਾ, ਮੇਰਾ ਮਨ ਕਹਿੰਦਾ ਹੈ ਕਿ ਜਿਹੜਾ ਇਹ ਗਾਣਾ ਇਹਨੇ ਰਿਲੀਜ਼ ਕੀਤਾ ਹੈ, ਇਹ ਟਾਈਮ ਆਏਗਾ ਥੋੜ੍ਹੇ ਦਿਨਾਂ 'ਚ ਹੀ ਕਿ ਜਿੰਨੇ ਵੀ ਵਿਆਹ ਸ਼ਾਦੀਆਂ ਹੋਣਗੇ, ਜਿੰਨੇ ਵੀ ਆਪਣੇ ਸਾਡੇ ਮੈਰਿਜ ਪੈਲੇਸ ਹੈ, ਉੱਥੇ ਇਹ ਗਾਣਾ ਜ਼ਰੂਰ ਚੱਲਿਆ ਕਰੂਗਾ।
ਜੀ, ਚੱਲਿਆ ਕਰੂਗਾ।
ਤੇ ਇਹਦੇ ਨਾਲ ਇਹਦਾ ਹੌਸਲਾ ਵਧੂਗਾ ਤੇ ਆਉਣ ਵਾਲੇ ਸਮੇਂ 'ਚ ਜਿਵੇਂ ਉਹਨਾਂ ਨੇ ਕਿਹਾ ਕਿ ਉਹ ਗਾਣਾ ਜਦੋਂ ਮਰਜ਼ੀ ਮੇਰੇ ਕੋਲ ਆ ਕੇ ਲੈ ਲਵੇ। ਤੇ ਜਦੋਂ ਦੋਸਤ ਮਿੱਤਰ ਜਿਹੜੇ ਹੁੰਦੇ ਨੇ, ਇਹਦੋਂ ਵੱਡਾ ਰਿਸ਼ਤਾ ਕੋਈ ਨਹੀਂ ਹੁੰਦਾ। ਕਈ ਬੰਦੇ ਕਹਿੰਦੇ ਨੇ ਦੋਸਤ ਦਾ ਕੀ ਮਤਲਬ ਹੁੰਦਾ?
ਜੀ।
ਆਪਾਂ ਸਾਰੇ ਬੈਠੇ ਹਾਂ, ਜਦੋਂ ਪੁੱਛਾਂਗੇ ਨਾ ਵੀ ਦੋਸਤ ਕੌਣ ਹੁੰਦਾ ਹੈ, ਕਹਿੰਦੇ ਦੋਸਤ ਜਿਹੜਾ ਵੇਲੇ ਸਿਰ ਕੰਮ ਆਵੇ। ਇਹ ਆਮ ਸਾਰੇ, ਅਸਲੀ ਦੋਸਤ ਕੌਣ ਹੁੰਦਾ ਹੈ? ਇਹ friend is your another self. ਤੁਹਾਡਾ ਜਿਹੜਾ ਰੂਪ ਹੈ, ਦੂਜਾ ਰੂਪ ਤੁਹਾਡਾ ਆਪਣਾ ਤੁਹਾਡਾ ਦੋਸਤ ਹੁੰਦਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਵੇਂ ਦੋਸਤ ਮਿੱਤਰ ਇਕੱਠੇ ਹੋਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਇਹ ਗਾਣਾ ਪੰਜਾਬ ਦੇ ਵਿਆਹ ਸ਼ਾਦੀਆਂ ਵਿੱਚ ਚੱਲੂਗਾ ਤੇ ਉਹ ਇਹਦਾ ਹੌਸਲਾ ਵਧਾਏਗਾ। ਤੇ ਹੋਰ ਆਪਣੇ ਨਵੇਂ, ਹੁਣ ਤਾਂ ਇੱਕ ਗੀਤ ਕੱਢਿਆ ਹੈ, ਮੈਨੂੰ ਪੂਰੀ ਉਮੀਦ ਹੈ, ਮੇਰੀ ਉਮਰ 84 ਸਾਲ ਦੀ ਹੈ, ਪਰ ਮੇਰਾ ਮਨ ਕਹਿੰਦਾ ਹੈ ਕਿ ਇਹ ਮੇਰੇ ਜਾਣ ਤੋਂ ਪਹਿਲਾਂ ਪਹਿਲਾਂ ਇਹ ਆਪਣੀ ਕੈਸਟ ਕੱਢੂਗਾ।
ਜੀ।
ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਅੱਛਾ ਜੀ। ਅੱਜ ਤੱਕ ਮੇਰੀ ਕੋਈ ਇਸ ਤਰ੍ਹਾਂ ਦੀ ਕੋਈ ਕੰਟਰੋਵਰਸੀ ਕੋਈ ਇਸ ਤਰ੍ਹਾਂ ਦੀ ਨਹੀਂ ਹੋਈ ਵੀ ਜਿੱਦਾਂ ਮਤਲਬ ਹੋ ਵੀ ਜਾਂਦੀ ਹੈ ਤਾਂ ਮੇਰੇ ਖਿਆਲ ਪ੍ਰੈਸ ਨੇ ਮੈਨੂੰ ਅੱਜ ਤੱਕ ਬਹੁਤ ਵੱਡਾ ਸਾਥ ਦਿੱਤਾ, ਕਦੀ ਮੇਰੇ ਬਾਰੇ ਬੁਰਾ ਨਹੀਂ ਲਿਖਿਆ ਕਿਸੇ ਸੱਜਣ ਮਿੱਤਰ ਨੇ ਵੀ। ਸੋ ਮੈਂ ਵੀ ਮਤਲਬ ਤੁਹਾਨੂੰ ਇਸੇ ਕਰਕੇ ਓਨਾ ਹੀ ਪਿਆਰ ਕਰਦਾ ਕਿ ਜਿੰਨਾ ਮਤਲਬ ਇੱਕ ਵੱਡੇ ਭਰਾਵਾਂ ਨੂੰ ਜਾਂ ਆਪਣੇ ਪਰਿਵਾਰ ਦੇ ਮੈਂਬਰਸ ਨੂੰ ਬੰਦਾ ਮਤਲਬ ਪਿਆਰ ਕਰਦਾ। ਗਿੱਲ ਸਾਹਿਬ ਨਾਲ ਸਾਡਾ ਕੋਈ ਅੱਜ ਦਾ ਰਿਸ਼ਤਾ ਨਹੀਂ ਹੈਗਾ। ਸਾਡਾ ਮੇਰੇ ਖਿਆਲ ਹੋ ਗਏ ਹੋਣੇ 28-30 ਸਾਲ ਦੀ ਗੱਲ ਹੋ ਗਈ ਵੀ ਜਦ ਗਾਣਾ ਤਾਂ ਆਏ ਨੂੰ 24 ਸਾਲ ਹੋ ਗਏ ਮੇਰਾ ਯਾਦਾਂ ਤੇਰੀਆਂ, ਪਰ ਗਿੱਲ ਸਾਹਿਬ ਨੇ ਇੰਨਾ ਕੁ ਪ੍ਰਮੋਟ ਕੀਤਾ ਸੀ ਯਾਦਾਂ ਤੇਰੀਆਂ ਨੂੰ। ਮਤਲਬ ਅੱਜ ਜੇ ਆਪਾਂ ਇਸ ਮੁਕਾਮ ਤੇ ਬੈਠੇ ਤਾਂ ਆਪਾਂ ਕਹਿ ਸਕਦੇ ਹਾਂ ਗਿੱਲ ਸਾਹਿਬ ਉਹਨਾਂ ਦੀ ਮਿਹਰਬਾਨੀ ਹੈ। ਮਤਲਬ ਮੈਂ ਕਹੂੰਗਾ ਸਾਰੀ ਪ੍ਰੈਸ ਦੀ ਮਿਹਰਬਾਨੀ ਹੈ। ਸੋ ਮੈਂ ਗਿੱਲ ਸਾਹਿਬ ਦੀ ਫਰਮਾਇਸ਼ ਪੂਰੀ ਕਰਨ ਲੱਗਿਆ, ਯਾਦਾਂ ਤੇਰੀਆਂ ਗਾਣਾ ਤੁਹਾਨੂੰ ਮੈਂ ਸੁਣਾਉਣ ਲੱਗਿਆ ਜੀ। ਨੀ ਸਾ ਨੀ ਸਾ ਰੇ ਸਾ ਰੇ ਮਾ ਸਾ ਰੇ ਸਾ ਨੀ, ਨੀ ਸਾ ਨੀ ਸਾ ਰੇ ਸਾ ਰੇ ਮਾ ਸਾ। ਯਾਦਾਂ ਤੇਰੀਆਂ ਸੋਹਣਿਆ, ਯਾਦਾਂ ਤੇਰੀਆਂ ਤਰਸਾਉਂਦੀਆਂ ਨੇ, ਤੜਫਾਉਂਦੀਆਂ ਨੇ, ਰੁਲਾਉਂਦੀਆਂ ਨੇ, ਹਾਏ ਯਾਦਾਂ ਤੇਰੀਆਂ ਸੋਹਣਿਆ, ਯਾਦਾਂ ਤੇਰੀਆਂ। ਇੱਕ ਗੀਤ ਮੈਂ ਤੁਹਾਨੂੰ ਸੁਣਾਉਂਦਾ ਵੀ ਮੇਰਾ ਗਾਣਾ ਅੱਜ ਕੱਲ੍ਹ ਚੱਲਦਾ ਹੈਗਾ ਦੰਗਲ ਟੀਵੀ ਤੇ। ਉਹ ਗੀਤ ਹਿੰਦੀ ਚ ਗਜ਼ਲ ਟਾਈਪ ਗੀਤ ਹੈ। ਉਹ ਗਾਣਾ ਮੈਂ ਤੁਹਾਡੀ ਤਾਂ ਨਜ਼ਰ ਕਰਨ ਲੱਗਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਉਹ ਗਾਣਾ ਸੁਣਨ ਨੂੰ ਨਹੀਂ ਮਿਲਿਆ, ਕਿਉਂਕਿ ਦੰਗਲ ਟੀਵੀ ਜਿਹੜਾ ਹਿੰਦੀ ਚੈਨਲ ਹੈ, ਨੈਸ਼ਨਲ ਚੈਨਲ ਹੈ, ਉਹਦੇ ਉੱਤੇ ਇੱਕ ਸੀਰੀਅਲ ਚੱਲਦਾ, ਨੱਥ ਜੇਵਰ ਜਾਂ ਜੰਜੀਰ, ਏਦਾਂ ਦਾ ਕੋਈ ਨਾਮ ਹੈਗਾ। ਉਹਦੇ ਵਿੱਚ ਉਹ ਗਾਣਾ ਹੈ, "ਤਨਹਾ ਤਨਹਾ ਮਤ ਸੋਚਾ ਕਰ ਮਰ ਜਾਏਗਾ", ਕਿਉਂਕਿ ਲਾਈਕ ਬਹੁਤ ਕਰਦੇ। ਜਦੋਂ ਮੈਂ ਕਿਸੇ ਮਹਿਫਲ 'ਚ ਬੈਠਦਾ, ਕਿਸੇ ਵੀ ਪਾਰਟੀ 'ਚ ਬੈਠੇ ਹੁੰਦੇ ਆ, ਤਾਂ ਮੈਨੂੰ ਉਹ ਫਰਮਾਇਸ਼ ਕੀਤੀ ਜਾਂਦੀ, ਕਿਉਂਕਿ ਉਹ ਮੈਨੂੰ ਲੱਗਦਾ ਕਿ ਤੁਹਾਨੂੰ ਸੁਣਾਉਣ ਵਾਸਤੇ ਹੀ ਗਾਣਾ ਬਣਿਆ, ਉਹ ਤੁਹਾਡੇ ਵਾਸਤੇ ਹੀ ਗਾਣਾ ਬਣਿਆ। ਮੈਂ ਇਸ ਕਰਕੇ ਤੁਹਾਡੀ ਨਜ਼ਰ ਕਰ ਰਿਹਾ ਥੋੜ੍ਹਾ ਜਿਹਾ। वो मिली वीराने दिल की कली खिल गई, दिल लगी दिल लगाने की सज़ा मिल गई। तन्हा तन्हा मत सोचा कर मर जाएगा, मत सोचा कर, तन्हा तन्हा मत सोचा कर मर जाएगा, मत सोचा कर, तेरा भी एक दिन आएगा, तेरा भी एक दिन आएगा, कब आएगा मत सोचा कर, तन्हा तन्हा मत सोचा कर मर जाएगा, मत सोचा कर। ਸੋ ਬੜੀ ਮਿਹਰਬਾਨੀ, thank you.
ਤੁਸੀਂ ਇਹ ਤੋਂ ਬਾਅਦ ਕੋਈ ਹੋਰ ਸੌਂਗ, ਸੈਡ ਸੌਂਗ ਕਰਨਾ?
ਇਸ ਤੋਂ ਬਾਅਦ ਅਸੀਂ ਇੱਕ ਸੈਡ ਸੌਂਗ ਸੋਚਿਆ ਹੈਗਾ ਕਰਨ ਦਾ, ਤੇ ਕਰਾਂਗੇ।
ਉਹਦੇ ਵੀ ਕੋਈ ਬੋਲ ਸੁਣਾ ਦਿਓ ਚਾਰ।
ਉਹ ਗੀਤ ਹੈਗਾ, ਸਥਾਈ ਸੁਣਾ ਦਿੰਨਾ।
ਜੀ, ਜੀ।
ਦੋ ਤਿੰਨ ਸੁਣਾ ਦੇ ਅੱਜ ਜਿਹੜੀਆਂ ਹੈ ਤੇਰੇ ਵਾਸਤੇ।
ਜਿਵੇਂ ਭੁੱਲ ਗਈ ਤੂੰ ਸਾਡਾ ਨੀ ਪਿਆਰ, ਸਾਨੂੰ ਵੀ ਤੇਰੀ ਯਾਦ ਭੁੱਲ ਜੇ। ਜਿਵੇਂ ਭੁੱਲ ਗਈ ਤੂੰ ਸਾਡਾ ਨੀ ਪਿਆਰ, ਸਾਨੂੰ ਵੀ ਤੇਰੀ ਯਾਦ ਭੁੱਲ ਜੇ। ਜਿੰਦ ਜਾਨ ਦੇ ਨੀ ਤੇਰੇ ਉੱਤੋਂ ਵਾਰ, ਜਿੰਦ ਜਾਨ ਦੇ ਨੀ ਤੇਰੇ ਉੱਤੋਂ ਵਾਰ, ਭਾਵੇਂ ਦੁੱਖਾਂ ਦੀ ਹਨੇਰੀ ਝੁੱਲ ਜੇ। ਹਾਏ, ਜਿਵੇਂ ਭੁੱਲ ਗਈ ਤੂੰ ਸਾਡਾ ਨੀ ਪਿਆਰ, ਸਾਨੂੰ ਵੀ ਤੇਰੀ ਯਾਦ ਭੁੱਲ ਜੇ ਨੀ, ਸਾਨੂੰ ਵੀ ਤੇਰੀ ਯਾਦ ਭੁੱਲ ਜੇ।
ਵਾਹ ਜੀ ਵਾਹ। ਵੈਸੇ ਸੱਚੀ ਗੱਲ ਹੈ, ਨੀਨਾ ਜੀ ਦੀ ਜਿਹੜੇ ਗੀਤਾਂ ਦੇ ਵਿੱਚ ਨਾ ਝਲਕ ਪੈਂਦੀ ਹੈਗੀ ਆ, ਜਿਹੜੇ ਆਪਾਂ 25-30 ਸਾਲ ਪਹਿਲਾਂ ਸੁਣਦੇ ਸੀ, ਉਹ ਝਲਕ ਪੈਂਦੀ ਹੈ। ਤੇ ਅੱਜ ਉਹ ਵੀ ਵੇਲਾ ਯਾਦ ਕਰਾ ਦਿੱਤਾ। ਹਾਂਜੀ, ਹਾਂਜੀ, ਸਹੀ ਗੱਲ ਹੈ।
ਇਹ ਕਹਿੰਦਾ ਇੱਕ ਮੈਂ ਵੀ ਬੋਲਦਾ, ਮੈਂ ਤਾਂ ਹੁਣ।
ਹਾਜ਼ਰੀਨ, ਪਹਿਲਾਂ ਤਾਂ ਮੈਂ ਗੀਤਕਾਰ ਹਾਂ, ਹੋ ਸਕਦਾ ਮੈਂ ਗਾਇਕ ਵੀ ਹੋ ਸਕਦਾ, ਕਿਉਂਕਿ ਮੈਂ ਸਕੂਲ 'ਚ ਗਾਇਆ ਕਰਦਾ ਸੀ, ਗਾ ਵੀ ਲੈਂਦੇ ਸੀ ਸ਼ੌਕੀਆ। ਤੇ ਹੁਣ ਪਿਛਲੇ 8-10 ਸਾਲਾਂ ਤੋਂ ਪੰਜਾਬੀ ਦੇ ਮੈਂ ਗੀਤ ਲਿਖਦਾ ਤੇ ਨਾਲ ਹੀ ਨਾਲ ਪੁਆਧੀ ਬੋਲੀ ਦਾ ਰੰਗ ਚੜ੍ਹਿਆ ਹੋਇਆ। ਮੈਂ ਦੋ ਮੈਂ ਤੁਹਾਨੂੰ ਪੁਆਧੀ ਬੋਲ ਕੇ ਸੁਣਾਉਂਗਾ।
ਸੁਣਾਓ ਤੁਸੀਂ, ਪੁਆਧੀ ਹੋਈ ਸੁਣਾਓ।
1912 ਤੇ ਬਾਅਦ ਮੈਂ, ਡਾਕਟਰ ਗੁਰਮੀਤ ਸਿੰਘ ਮੈਨੂੰ ਕਹਿੰਦਾ, "ਯਾਰ ਤੂੰ ਹੁਣ ਗੀਤ ਲਿਖੀ ਜਾਊਂਗਾ, ਮੇਰੀ ਗੈਲ ਵੀ ਆ ਜਾ।" ਮੈਂ ਚੱਲ ਮੈਂ ਵੀ ਲਿਖ ਲਿਆ ਮੈਂ। ਫਿਰ ਮੈਨੂੰ ਆਹ ਮੇਰਾ ਪਿੰਡ ਆ ਮਟੌਰ, ਆਹ ਬੰਨਾ ਮੇਰਾ, ਜਿੱਥੇ ਆਪਾਂ ਬੈਠੇ ਸਾਡੇ ਪਿੰਡ ਦਾ ਹੀ ਆ। ਆਹ ਜਿੱਥੇ ਚੌਕ ਆ ਮੇਰੇ ਤਾਏ ਦਾ, ਇੱਥੇ ਖੇਤ ਹੁੰਦੇ ਸੀ। ਮੈਂ ਤਾਏ ਤੇਰੀ ਹਿੱਕ ਮੈਨੂੰ ਬੱਸਾਂ ਬੁੱਸਾਂ ਲੰਘ ਰਹੀਆਂ ਉਰੇ ਨੂੰ। ਬਸ ਮੈਂ ਕਿਹਾ ਵੀ ਹਾਂ, ਕਹਿੰਦਾ ਵੀ ਮੇਰੇ ਨਾਲ ਵੀ ਲੱਗ ਜਾ ਯਾਰ, ਗੀਤ ਲਿਖੀ ਜਾਣੇ ਹੁਣ ਤਾਂ। ਮੈਂ ਤਾਂ ਆਪਣੀ ਬੋਲੀ ਭੁੱਲ ਗਿਆ, ਬਿਲਕੁਲ ਹੀ ਭੁੱਲ ਗਿਆ ਸੀ ਮਾਰਾ ਥਾਰਾ ਕਰਨਾ। ਫਿਰ ਉਹਨੇ ਮੈਨੂੰ ਇੱਕ ਕਿਤਾਬ ਦਈ, ਰੰਗ ਪੁਆਧ ਕੇ, ਉਹਨੂੰ ਪੜ੍ਹ ਕੇ ਮੈਂ ਫਿਰ ਲਿਖਣ ਦੀ ਕੋਸ਼ਿਸ਼ ਕਰੀ। ਮੈਂ ਪਹਿਲਾਂ ਲਿਖਿਆ ਬੜੇ ਬੜੇ ਕਾਰ ਕਾ ਛੋਟਾ ਨੰਬਰ। ਚਾਰ ਪੰਜ ਵਾਰੀ ਮੈਂ ਲੈ ਕੇ ਗਿਆ, ਉਹਨੇ ਕੱਟੀ ਗਿਆ, ਕੱਟੀ ਗਿਆ। ਕਹਿੰਦਾ, "ਤੈਨੂੰ ਤਾਂ ਯਾਰ ਗੁੱਸਾ ਹੋ ਜਾਣਾ।" ਮੈਂ ਕਿਹਾ, "ਗੁੱਸਾ ਨਹੀਂ ਮੈਂ ਹੁੰਦਾ, ਕਿਉਂਕਿ ਮੈਂ ਉਹਨੇ ਹਰੇਕ ਹੀ ਕੱਟ ਦੇਣਾ ਵੀ ਐ ਨਹੀਂ ਹੋਇਆ, ਐ ਨਹੀਂ ਹੋਇਆ।" ਪੰਜਵੀਂ ਵਾਰ ਉਹਨੇ ਚਲੋ ਅਸੀਂ ਪੂਰੀ ਕਰਕੇ ਜੀ, ਫਿਰ ਮੇਰੇ ਮਿੱਤਰ ਸੀ ਸੁਰਿੰਦਰ ਸਿੰਘ, ਪੰਜਾਬੀ ਟ੍ਰਿਬਿਊਨ 'ਚ, ਉਹਨਾਂ ਨੇ ਛਾਪ ਦਿੱਤੀ ਟ੍ਰਿਬਿਊਨ ਤੇ। ਜਦੋਂ ਛਪੀ, ਅੱਧਾ ਦਿਨ ਤਾਂ ਮੈਨੂੰ ਪਤਾ ਨਹੀਂ ਲੱਗਿਆ, ਕਹਿੰਦਾ ਵੀ ਫਿਰ ਉਹ ਅੱਧੇ ਦਿਨ ਤੋਂ ਬਾਅਦ 2 ਦਿਨ ਮੈਨੂੰ ਬਹੁਤ ਫੋਨ ਆਏ, 66 ਫੋਨ ਆਏ ਮੈਨੂੰ। ਮੈਂ ਕਿਹਾ, ਇਹ ਤਾਂ ਵਧੀਆ ਕੰਮ ਹੈ। ਫਿਰ ਮੈਂ ਦੁਬਾਰਾ ਲਿਖਿਆ ਵੀ ਹੁਣ ਕਿਆ ਲਿਖਿਆ ਮੈਂ, ਫਿਰ ਆਚੂ ਰੇਹੜੀ ਵਾਲਿਆਂ ਨੂੰ ਖਾਸੇ ਪੈਸੇ ਮਿਲੇ ਜਦ ਅੱਡਾ ਬਣਨ ਲੱਗਿਆ, ਹਵਾਈ ਅੱਡਾ, ਕਿਸੇ ਨੂੰ 15-16 ਕਰੋੜ ਮਿਲੇ। ਕਹਿੰਦਾ ਵੀ ਤੂੰ ਕਾਰ ਕੂਰੇ ਲੈ ਲੇਗਾ। ਕਹਿੰਦਾ ਹੈ ਸਾਲਾ ਹਾਲੀ ਵੀ ਕਾਰ ਕੀ ਬਾਤ ਕਰੀ ਜਾ, ਹਮੇਂ ਤਾਂ ਜਹਾਜ਼ ਨੂੰ ਹੱਥ ਪਾਣੇ ਨੂੰ ਫਿਰਾਂ। ਹੈਂ। ਫਿਰ ਮੈਂ ਉਹ ਲਿਖਿਆ ਜੀ, 30-35 ਫੇਰ ਫੋਨ ਆਏ। ਮੈਂ ਯਾਰ ਆਹ ਕੰਮ ਵਧੀਆ, ਗਾਣੇ ਵਾਲਾ, ਗਾਣੇ ਤੇ ਇਹ ਲੈ ਕੇ ਨਾ ਗਾਣਾ ਗਾ ਲਿਆ, ਮੈਨੂੰ ਨਹੀਂ ਫਿਰ ਪੁੱਛਦੇ ਆ। ਹਰਦੀਪ ਚੰਡੀਗੜ੍ਹੀਆ, ਇਹਨੂੰ ਵੀ ਜਨਮ ਦਿਆ, ਬਿੰਦਰਖੀਆ ਨੂੰ 7 ਸਾਲ ਰੱਖਿਆ ਮੈਂ, ਕਿਸੇ ਨੂੰ ਨਹੀਂ ਪਤਾ। ਉਹ ਕਹਿੰਦਾ ਫਲਾਣੇ ਦਾ ਹੀ ਹੈ। ਚਲੋ ਮੈਂ ਗੁੱਸਾ ਨਹੀਂ ਕਰਿਆ ਨਾ, ਕਿਉਂ ਮੈਂ ਕਿਹੜੇ ਪੈਸੇ ਲੈਣੇ ਨੇ ਬਈ, ਜਾਂ ਫ੍ਰੀ ਕੰਮ ਚੱਲ ਰਿਹਾ, ਆਸਾ ਰਾਮ ਦੀ ਆਣ ਸਾਨੂੰ। ਫਿਰ ਮੈਂ ਜੀ ਕਿਤਾਬ ਬਣਾਈ, ਕਿਤਾਬ ਉਹ ਲਿਖਿਆ, ਹੁਣ ਦੋ ਕਿਤਾਬਾਂ ਮੇਰੀਆਂ ਚੱਲ ਰਹੀਆਂ। 22 ਤਰੀਕ ਨੂੰ ਅਸੀਂ ਫੇਰ ਉਹਨਾਂ ਨੂੰ ਦੁਬਾਰਾ ਛਾਪਿਆ ਮੈਂ, ਇੱਕ ਨੂੰ ਚੌਥੀ ਵਾਰੀ ਤੇ ਇੱਕ ਨੂੰ ਦੂਜੀ ਵਾਰੀ। ਉਹ 22 ਤਰੀਕ ਨੂੰ ਅਸੀਂ ਲਾਇਬ੍ਰੇਰੀ ਦੇ ਵਿੱਚ ਉਹਨਾਂ ਦਾ ਫੇਰ ਲੋਕਾਰਪਣ ਕਰਨਾ ਉਹਨਾਂ ਦਾ। ਕਿਉਂ ਜੇ ਪ੍ਰਚਾਰ ਕਰੋਗੇ ਤਾਂ ਹੀ ਲੋਕ, ਨਹੀਂ ਪੜ੍ਹਦਾ ਕੋਈ ਨਹੀਂ ਹੈ। ਸਾਰੀਆਂ ਮੇਰੀ ਆਪਣੀ ਬੋਲੀ ਹੈ ਇੱਥੇ ਤੇ ਮਾਰਾ ਸਾਰਾ ਮਸਾਂ ਮਸਾਂ ਛੁੱਟੀ ਹੋਏ ਕਰੇ ਤੀ, ਅੱਜ ਕਿਹੜਾ ਸਕੂਲ ਜਾਣਾ ਵੀ, ਪਰ ਮੈਂ ਘਰ ਕੇ ਕਹਾਂ ਕਿਤੇ ਨਾ ਚੱਲ ਪਏ, ਪਹਿਲਾਂ ਹਾਜ਼ਰੀ ਦੇ ਕੇ ਫਿਰ ਘਰ ਬਜ਼ੁਰਗਾਂ ਨੇ ਉੱਥੇ ਹੀ ਫਸਾ ਲੈਣਾ ਮੈਨੂੰ। ਇਸ ਤਰ੍ਹਾਂ ਕੀ ਜਾਣੀ ਬੋਲੀ ਆ ਮਾਰੀ, ਬਹੁਤ ਮਿੱਠੀ। ਉਹੀ ਇੱਕ ਸ਼ੇਰ ਬੋਲੂੰਗਾ ਮੈਂ ਤੁਹਾਨੂੰ। ਹਾਂ।
ਦੁਨੀਆ, ਸਾਰੀ ਦੁਨੀਆ ਬਹੁਤ ਸੋਹਣੀ ਹੈ, ਸਾਰਾ ਪੰਜਾਬ ਸੋਹਣਾ, ਮੇਰਾ ਹਿੰਦੁਸਤਾਨ ਬਹੁਤ ਸੋਹਣਾ। म्हारी धरती बड़ी ओ सोहणी ऐ, म्हारा हसदा सदा पंजाब रहे। कुदरत के खिड़े क्यारे मां, जिकर खिड़िया फुल्ल गुलाब रहे। ਮਾਝਾ ਮਾਲਵਾ ਵੀ ਬੜੇ ਸੋਹਣੇ ਐ, ਚੜ੍ਹਦੀ ਕਲਾ ਮਗਲੇ ਦੁਆਬ ਰਹੇ। ਮਟੌਰੀਆ ਮਿੱਠੜੇ ਬੋਲ ਪੁਆਧੀ ਕੇ। ਮਟੌਰੀਆ ਮਿੱਠੜੇ ਬੋਲ ਪੁਆਧੀ ਕੇ। ਮਟੌਰੀਆ ਮਿੱਠੜੇ ਬੋਲ ਪੁਆਧੀ ਕੇ, म्हारा ਵਸਦਾ ਸਦਾ ਪੁਆਧ ਰਹੇ। म्हारा ਵਸਦਾ ਸਦਾ ਪੁਆਧ ਰਹੇ। म्हारा ਵਸਦਾ ਸਦਾ ਪੁਆਧ ਰਹੇ। ਧੰਨਵਾਦ ਜੀ।